ਵਾਰਡ ਨੰਬਰ ਚੁਰੰਜਾ ਅਧੀਨ ਆਉਂਦੇ ਬਡੂੰਗਰ ਇਲਾਕੇ ਵਿੱਚ ਇੱਥੇ ਪੇਇੰਗ ਗੈਸਟ ਤੌਰ ਤੇ ਰਹਿ ਰਹੀਆਂ ਲੜਕੀਆਂ ਨੂੰ ਮਿਲਣ ਲਈ ਰੋਜ਼ਾਨਾ ਕੁਝ ਅਣਪਛਾਤੇ ਸ਼ੱਕੀ ਵਿਅਕਤੀਆਂ ਦਾ ਰਿਹਾਇਸ਼ੀ ਇਲਾਕਿਆਂ ਵਿੱਚ ਆਉਣਾ ਜਾਣਾ ਲਗਾਤਾਰ ਜਾਰੀ ਹੈ, ਜਿਸ ਉੱਤੇ ਸ਼ਿਕੰਜਾ ਕੱਸਣ ਲਈ Doctor Ambedkar Youth Sports Club ਵੱਲੋਂ ਪ੍ਰਧਾਨ ਦਲਜੀਤ ਬਡੂੰਗਰ ਦੀ ਅਗਵਾਈ ਵਿੱਚ ਇਲਾਕਾ ਵਾਸੀਆਂ ਵੱਲੋਂ ਚੌਂਕੀ ਮਾਡਲ ਟਾਊਨ ਦੇ ਇੰਚਾਰਜ ਤੋਂ ਲਿਖਤੀ ਤੌਰ ਤੇ ਮੰਗ ਕੀਤੀ ਗਈ ਹੈ, ਜਿਸ ਵਿੱਚ ਇਲਾਕਾ ਵਾਸੀਆਂ ਅਤੇ ਕਲੱਬ ਦੇ ਅਹੁਦੇਦਾਰਾਂ ਨੇ ਕਿਹਾ ਕਿ ਬਡੂੰਗਰ ਵਿਖੇ ਕੁਝ ਪੀਜੀ ਦੀਆਂ ਲੜਕੀਆਂ ਨੂੰ ਮਿਲਣ ਲਈ ਕੁਝ ਸ਼ੱਕੀ ਅਣਪਛਾਤੇ ਨੌਜਵਾਨ ਇੱਥੇ ਰੋਜ਼ਾਨਾ ਆਉਂਦੇ ਹਨ ਤੇ ਲੜਕੇ ਲੜਕੀਆਂ ਰਿਹਾਇਸ਼ੀ ਇਲਾਕਿਆਂ ਵਿੱਚ ਸ਼ਰੇਆਮ ਗਲੀ ਮੁਹੱਲਿਆਂ ਵਿੱਚ ਸ਼ੱਕੀ ਅਤੇ ਇਤਰਾਜ਼ਯੋਗ ਸਥਿਤੀ ਵਿੱਚ ਆਪਸੀ ਗੱਲਾਂ ਕਰਦੇ ਹਨ। ਇੱਥੇ ਲੰਘਣ ਵਾਲੇ ਬੱਚਿਆਂ ਅਤੇ ਇਲਾਕਾ ਵਾਸੀਆਂ ਨੂੰ ਜਿਸ ਕਾਰਨ ਸ਼ਰਮਸਾਰ ਵੀ ਹੋਣਾ ਪੈ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਇੱਥੇ ਭਾਰਤੀ ਸਭਿਅਤਾ ਨੂੰ ਖੋਰਾ ਲਗਾ ਰਹੇ ਹਨ। ਉਹਨਾਂ ਮੰਗ ਕੀਤੀ ਕਿ ਇਹਨਾਂ ਇਲਾਕਿਆਂ ਵਿੱਚ ਪੁਲਿਸ ਪੈਟਰੋਲਿੰਗ ਨੂੰ ਤੇਜ਼ ਕੀਤਾ ਜਾਵੇ ਅਤੇ ਲੜਕੇ ਲੜਕੀਆਂ ਨੂੰ ਤਾੜਿਆ ਜਾਵੇ। ਦਲਜੀਤ ਬਡੂੰਗਰ ਨੇ ਕਿਹਾ ਕਿ ਕਲੱਬ ਵੱਲੋਂ ਇਲਾਕਾ ਵਾਸੀਆਂ ਨੂੰ ਨਾਲ ਲੈ ਕੇ ਬਡੂੰਗਰ ਇਲਾਕੇ ਵਿੱਚ ਇਹਨਾਂ ਲੜਕੇ ਲੜਕੀਆਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ। ਜੇਕਰ ਕੋਈ ਸ਼ੱਕੀ ਨੌਜਵਾਨ ਨਸ਼ਿਆਂ ਸੰਬੰਧੀ ਵਿਅਕਤੀ ਹੋਏਗਾ ਤਾਂ ਉਸ ਨੂੰ ਤੁਰੰਤ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਇਸ ਮੌਕੇ ਤੇ ਗੌਰਵ, ਰਵੀ ਕੁਮਾਰ, ਹਨੀ ਸੋਹਤਾ, ਰੋਹਿਤ ਚੌਹਾਨ, ਗੁਰਪ੍ਰੀਤ ਚੌਹਾਨ, ਸੰਦੀਪ ਕਾਕਾ, ਲਾਡੀ ਬਾਬਾ, ਹਰਸ਼ ਪਵਾਰ, ਕਾਕਾ ਭਲਵਾਨ, ਲਾਡੀ ਧਾਰੀਵਾਲ, ਮਨਪ੍ਰੀਤ ਮਹਿਰਾ, ਸਾਧੂ ਸਿੰਘ ਮੋਹਿਤ, ਕਰਨ ਧੀਮਾਨ, ਰਿੰਕੂ ਪੰਡਿਤ, ਵਿਸ਼ਾਲ ਚੌਹਾਨ, ਰਵਿੰਦਰ ਸਿੰਘ ਆਦਿ ਹਾਜ਼ਰ ਸਨ। ਦੱਸ ਦਈਏ ਕਿ ਬਾਹਰਲੇ ਜਿਹੜੇ ਇੱਥੇ ਨੌਜਵਾਨ ਆ ਰਹੇ ਹਨ, ਜਿਹੜੇ ਕਿ ਇੱਥੇ ਲੜਕੀਆਂ ਨੂੰ ਮਿਲਣ ਲਈ ਆਉਂਦੇ ਹਨ, ਤਾਂ ਕਲੱਬ ਵੱਲੋਂ ਇਹਨਾਂ ਤੇ ਬਾਜ਼ ਅੱਖ ਰੱਖੀ ਜਾ ਰਹੀ ਹੈ ਤੇ ਉਹ ਰੋਜ਼ਾਨਾ ਇੱਥੇ ਇਕੱਠ ਕਰਦੇ ਹਨ ਤੇ ਦੇਖਦੇ ਹਨ ਕਿ ਕੌਣ ਵਿਅਕਤੀ ਇੱਥੇ ਆ ਰਿਹਾ ਹੈ, ਕੋਈ ਨਸ਼ਾ ਆਦਿ ਨਾਲ ਸੰਬੰਧਿਤ, ਨਸ਼ਿਆਂ ਨਾਲ ਸੰਬੰਧਿਤ ਕੋਈ ਵਿਅਕਤੀ ਤਾਂ ਨਹੀਂ ਹੈ। ਤੇ ਇਹਨਾਂ ਵੱਲੋਂ ਇਹ ਲਗਾਤਾਰ ਰੋਜ਼ਾਨਾ ਮੁਹਿੰਮ ਜਾਰੀ ਹੈ। ਇਹਨਾਂ ਕਲੱਬ ਦੇ ਜਿਹੜੇ ਆਗੂ ਨੇ, ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਇਹਨਾਂ ਤੇ ਪੂਰੀ ਨਜ਼ਰ ਰੱਖ ਰਹੇ ਹਾਂ। ਜੇਕਰ ਕੋਈ ਇਤਰਾਜ਼ਯੋਗ ਵਿਅਕਤੀ ਇੱਥੇ ਸਾਨੂੰ ਮਿਲਦਾ ਹੈ ਤਾਂ ਉਸ ਨੂੰ ਅਸੀਂ ਪੁਲਿਸ ਦੇ ਹਵਾਲੇ ਕਰ ਦਿਆਂਗੇ। ਹਾਂਜੀ।
ਅਤੇ ਸਾਡਾ Doctor B R Ambedkar Youth Sports Club ਵੱਲੋਂ ਸ਼ਾਮ ਨੂੰ ਅਸੀਂ ਸਾਰੇ ਨੌਜਵਾਨ ਇਕੱਠੇ ਹੋ ਕੇ ਪਹਿਰਾ ਵੀ ਲਾਉਂਦੇ ਹਾਂ ਤਾਂ ਜੋ ਇਹਨਾਂ ਨੂੰ ਰੋਕਿਆ ਜਾ ਸਕੇ, ਅਤੇ ਜੇ ਕੋਈ ਸਾਨੂੰ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਜਾਂ ਸਾਨੂੰ ਮਿਲਦਾ ਹੈ ਤਾਂ ਉਸ 'ਤੇ ਕਾਰਵਾਈ ਕੀਤੀ ਜਾਵੇਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਸਾਡਾ ਸਾਥ ਦੇਣ ਅਤੇ ਸ਼ਾਮ ਵੇਲੇ ਪੈਟਰੋਲਿੰਗ ਜ਼ਰੂਰ ਕਰਨ, ਇੱਕ ਦੋ ਗੇੜੇ ਜ਼ਰੂਰ ਮਾਰਨ ਪ੍ਰਾਈਮ ਹੋਸਪਿਟਲ ਤੋਂ ਲੈ ਕੇ ਬਡੂੰਗਰ ਦੇ ਤੇਈ ਨੰਬਰ ਫਾਟਕ ਤੱਕ। ਧੰਨਵਾਦ।
ਹਾਂਜੀ।
ਅਤੇ ਅਸੀਂ ਐਸ ਐਸ ਪੀ Patiala ਅਤੇ ਸਾਡੇ ਚੌਂਕੀ ਇੰਚਾਰਜ ਮਾਡਲ ਟਾਊਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਬਡੂੰਗਰ ਵਿੱਚ ਨਸ਼ੇ ਲਈ ਵਿਰੁੱਧ ਵੀ ਅਸੀਂ ਮੰਗ ਪੱਤਰ ਦੇ ਕੇ ਆਏ ਸੀ ਵੀ ਇੱਥੇ ਨਸ਼ਾ ਦਿਨ ਰਾਤ ਵਿਕਦਾ ਅਤੇ ਇੱਥੇ ਕੋਈ ਕਾਰਵਾਈ ਨਹੀਂ ਹੋਈ। ਮੰਗ ਪੱਤਰ ਦਿੱਤੇ ਨੂੰ ਵੀ ਅੱਜ ਦਸ ਦਿਨ ਹੋ ਗਏ ਆ। ਜਿਵੇਂ ਕਿ ਸਾਰੇ ਪੰਜਾਬ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਅਤੇ ਸਾਡੇ ਮੁਹੱਲੇ ਵਿੱਚ ਵੀ ਪੁਲਿਸ ਇਹ ਕੰਮ ਕਰੇ ਤਾਂ ਜੋ ਨੌਜਵਾਨ ਨਸ਼ਿਆਂ ਦੇ ਦਲਦਲ ਤੋਂ ਬਾਹਰ ਰਹਿਣ ਅਤੇ ਕਿਸੇ ਵਧੀਆ ਕ- ਕੰਮਾਂ ਲਈ ਜੁੜਨ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ।
ਹਾਂਜੀ।
ਅਤੇ ਅਸੀਂ ਐਸ ਐਸ ਪੀ Patiala ਅਤੇ ਸਾਡੇ ਚੌਂਕੀ ਇੰਚਾਰਜ ਮਾਡਲ ਟਾਊਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਬਡੂੰਗਰ ਵਿੱਚ ਨਸ਼ੇ ਲਈ ਵਿਰੁੱਧ ਵੀ ਅਸੀਂ ਮੰਗ ਪੱਤਰ ਦੇ ਕੇ ਆਏ ਸੀ ਵੀ ਇੱਥੇ ਨਸ਼ਾ ਦਿਨ ਰਾਤ ਵਿਕਦਾ ਅਤੇ ਇੱਥੇ ਕੋਈ ਕਾਰਵਾਈ ਨਹੀਂ ਹੋਈ। ਮੰਗ ਪੱਤਰ ਦਿੱਤੇ ਨੂੰ ਵੀ ਅੱਜ ਦਸ ਦਿਨ ਹੋ ਗਏ ਆ। ਜਿਵੇਂ ਕਿ ਸਾਰੇ ਪੰਜਾਬ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਅਤੇ ਸਾਡੇ ਮੁਹੱਲੇ ਵਿੱਚ ਵੀ ਪੁਲਿਸ ਇਹ ਕੰਮ ਕਰੇ ਤਾਂ ਜੋ ਨੌਜਵਾਨ ਨਸ਼ਿਆਂ ਦੇ ਦਲਦਲ ਤੋਂ ਬਾਹਰ ਰਹਿਣ ਅਤੇ ਕਿਸੇ ਵਧੀਆ ਕ- ਕੰਮਾਂ ਲਈ ਜੁੜਨ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ।